ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਆਉਂਦੇ ਚਾਰ ਪੰਜ ਦਿਨਾਂ ਦੀ ਗੱਲ ਕਰਾਂਗੇ, ਯਾਨੀ ਕਿ ਪੰਜ ਨਵੰਬਰ ਤੱਕ ਮੌਸਮ ਪੰਜਾਬ ਦੇ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ ਜੀ। ਸੋ ਇਹ ਵੀਡੀਓ ਦੇ ਵਿੱਚ ਮੁੱਖ ਤੌਰ ਤੇ ਆਪਾਂ ਗੱਲ ਕਰਨੀ ਆ ਸਿਸਟਮ ਦੀ। ਇੱਕ ਸਿਸਟਮ ਲੱਗਣ ਜਾ ਰਿਹਾ ਪੰਜਾਬ ਦੇ ਵਿੱਚ ਤੇ ਨਾਲ ਲੱਗਦੇ ਖੇਤਰਾਂ ਦੇ ਵਿੱਚ। ਸੋ ਮੀਂਹ ਦੇ ਚਾਂਸ ਬਣਦੇ ਜਾ ਰਹੇ ਨੇ ਤੇ ਇਹ ਸਿਸਟਮ ਕਿੰਨਾ ਕੁ ਲੱਗੇਗਾ, ਕਿਹੜੇ ਖੇਤਰਾਂ ਦੇ ਵਿੱਚ ਲੱਗੇਗਾ, ਮੁੱਖ ਤੌਰ ਤੇ ਇਹ ਵੀਡੀਓ ਆਪਣੀ ਇਹ ਸਿਸਟਮ ਬਾਰੇ ਹੋਏਗੀ। ਸੋ ਅੱਜ ਦਿਨ ਹੈ ਇੱਕ ਨਵੰਬਰ ਜੀ ਤੇ ਲਗਭਗ ਸਵੇਰ ਦੇ ਸਵਾ ਕੁ ਅੱਠ ਵੱਜ ਚੱਲੇ ਆ। ਆਉਂਦੇ ਦੋ ਦਿਨਾਂ ਦੀ ਗੱਲ ਕਰੀਏ, ਅੱਜ ਇੱਕ ਦੀ ਗੱਲ ਕਰੀਏ, ਦੋ ਤਰੀਕ ਦੀ, ਤਿੰਨ ਤਰੀਕ ਦੀ, ਇਹਨਾਂ ਤਿੰਨ ਦਿਨਾਂ ਦੇ ਵਿੱਚ ਮੌਸਮ ਜਿਵੇਂ ਦਾ ਚੱਲ ਰਿਹਾ ਇਸੇ ਤਰ੍ਹਾਂ ਚੱਲਦੇ ਰਹਿਣ ਦੇ ਆਸਾਰ ਨੇ। ਅੱਜ ਸਵੇਰ ਵੇਲੇ ਹਵਾ ਦੀ ਜਿਹੜੀ ਗੁਣਵੱਤਾ ਹੈ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਏਅਰ ਕੁਆਲਿਟੀ ਇੰਡੈਕਸ, ਉਹ ਕਾਫੀ ਖਰਾਬ ਸ਼੍ਰੇਣੀ ਦੇ ਵਿੱਚ ਪਹੁੰਚ ਚੁੱਕੀ ਹੈ। ਕਿਤੇ ਕਿਤੇ ਪੰਜਾਬ ਦੇ ਕੁਝ ਸ਼ਹਿਰਾਂ ਦੇ ਵਿੱਚ ਚਾਰ ਸੌ ਤੋਂ ਪਾਰ ਜਿਹੜਾ ਏਅਰ ਕੁਆਲਿਟੀ ਇੰਡੈਕਸ ਹੈ ਜਿਹੜਾ ਅੱਜ ਸਵੇਰ ਵੇਲੇ ਦਰਜ ਹੋਇਆ, ਜਿਹੜਾ ਕਿ ਖਰਾਬ ਤੋਂ ਵੀ ਬੇਹੱਦ ਖਰਾਬ ਸ਼੍ਰੇਣੀ ਦਾ ਮੰਨਿਆ ਜਾਂਦਾ ਹੈ। ਸੋ ਇਸ ਲਈ ਆਪਾਂ ਬਾਹਰ ਨਿਕਲੀਏ ਤਾਂ ਮਾਸਕ ਲਾ ਕੇ ਨਿਕਲੀਏ ਅਤੇ ਆਪਣਾ ਵਿਸ਼ੇਸ਼ ਤੌਰ 'ਤੇ ਧਿਆਨ ਰੱਖੀਏ। ਬੱਚਿਆਂ, ਬਜ਼ੁਰਗਾਂ ਅਤੇ ਮਰੀਜ਼ਾਂ ਦਾ ਵਿਸ਼ੇਸ਼ ਤੌਰ 'ਤੇ ਧਿਆਨ ਇਹਨਾਂ ਦਿਨਾਂ ਦੇ ਵਿੱਚ ਰੱਖਿਆ ਜਾਵੇ। ਅਗਲੇ ਤਿੰਨ ਦਿਨਾਂ ਦੇ ਵਿੱਚ ਇਸ ਗੁਣਵੱਤਾ ਵਿੱਚ ਸੁਧਾਰ ਹੋਣ ਦੀ ਸੰਭਾਵਨਾ ਬੇਹੱਦ ਘੱਟ ਹੈ। ਸਿਸਟਮ ਲੱਗਣਾ ਜੀ ਚਾਰ ਤਰੀਕ ਨੂੰ, ਚਾਰ ਦੀ ਦੁਪਹਿਰ ਤੋਂ ਬਾਅਦ ਪੰਜ ਦੀ ਦੁਪਹਿਰ ਤੋਂ ਜਾਂ ਕਹਿ ਲਈਏ ਸ਼ਾਮ ਤੋਂ ਪਹਿਲਾਂ ਪਹਿਲਾਂ ਪੰਜਾਬ ਦੇ ਖਾਸ ਕਰ ਮਾਝਾ ਖੇਤਰ, ਮਾਝੇ ਦੇ ਕਹਿ ਲਈਏ ਕਿ ਚਾਲੀ ਕੁ ਪਰਸੈਂਟ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਹੋਣਗੇ। ਦੁਆਬੇ ਦੇ ਤੀਹ ਚਾਲੀ ਪਰਸੈਂਟ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਹੋਣਗੇ। ਮਾਲਵਾ ਖੇਤਰ ਹੈ ਜਿਹੜਾ, ਜਿਨ੍ਹਾਂ ਦੇ ਵਿੱਚ ਕਹਿ ਲਈਏ ਕਿ ਤੀਹ ਪੈਂਤੀ ਪਰਸੈਂਟ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਹੋ ਸਕਦੇ ਨੇ। ਸੋ ਇਹਨਾਂ ਸਾਰੇ ਖੇਤਰਾਂ ਦੇ ਵਿੱਚ ਕੁਛ ਇੱਕ ਦੋ ਤਹਿਸੀਲਾਂ ਜਾਂ ਫਿਰ ਇੱਕ ਦੋ ਜ਼ਿਲ੍ਹੇ ਐਸੇ ਵੀ ਹੋ ਸਕਦੇ ਨੇ ਜਿੱਥੇ ਹਲਕੀ ਗੜੇਮਾਰ ਇਹ ਸਿਸਟਮ ਲਵਾ ਸਕਦਾ। ਗੜੇਮਾਰ ਦੇ ਆਸਾਰ ਫਿਫਟੀ ਫਿਫਟੀ ਨੇ, ਲੱਗ ਵੀ ਸਕਦੇ ਆ, ਨਹੀਂ ਵੀ ਲੱਗ ਸਕਦੀ। ਇਸ ਤੋਂ ਇਲਾਵਾ ਹਰਿਆਣੇ ਦੇ ਕੁਛ ਉੱਤਰੀ ਭਾਗਾਂ ਦੇ ਵਿੱਚ, ਜਿਨ੍ਹਾਂ ਦੇ ਵਿੱਚ ਪੰਚਕੂਲਾ, ਯਮੁਨਾ ਨਗਰ, ਕੈਥਲ, ਕੁਰੂਕਸ਼ੇਤਰ, ਅੰਬਾਲਾ ਅਤੇ ਇੱਧਰ ਆ ਜੀ ਆਪਾਂ ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਸੰਗਰੂਰ, ਬਰਨਾਲਾ, ਮਲੇਰਕੋਟਲਾ, ਮਾਨਸਾ, ਫਿਰੋਜ਼ਪੁਰ, ਫਰੀਦਕੋਟ, ਮੋਗਾ, ਬਠਿੰਡਾ, ਇਹਨਾਂ ਜ਼ਿਲ੍ਹਿਆਂ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਮੀਂਹ ਨਹੀਂ ਪਹੁੰਚਣਗੇ, ਬੱਦਲਵਾਈ ਪਹੁੰਚੇਗੀ ਅਤੇ ਮੀਂਹ ਕੁਛ ਕਹਿ ਲਈਏ ਕਿ ਚਾਲੀ ਪਰਸੈਂਟ ਖੇਤਰਾਂ ਦੇ ਵਿੱਚ ਲੱਗਣ ਦੇ ਆਸਾਰ ਹੋਣਗੇ। ਮਾਲਵਾ ਖੇਤਰ ਦੇ ਵਿੱਚ, ਚੰਡੀਗੜ੍ਹ, ਮੋਹਾਲੀ ਅਤੇ ਰੋਪੜ, ਇਹਨਾਂ ਖੇਤਰਾਂ ਦੇ ਵਿੱਚ ਵੀ ਹਲਕੇ ਛਰਾਟਿਆਂ ਦੇ ਆਸਾਰ ਹੋਣਗੇ। ਸੋ ਇਹ ਸਿਸਟਮ ਮੁੱਖ ਤੌਰ 'ਤੇ ਜੰਮੂ ਦੇ ਉੱਪਰਲੇ ਖੇਤਰ ਅਤੇ ਹਿਮਾਚਲ ਦੇ ਖੇਤਰਾਂ ਨੂੰ ਪ੍ਰਭਾਵਿਤ ਕਰਨ ਆ ਰਿਹਾ, ਜਿੱਥੇ ਬਰਫ਼ਬਾਰੀ ਦਾ ਇੱਕ ਦੌਰ ਲੱਗੇਗਾ ਅਤੇ ਮੈਦਾਨਾਂ ਦੇ ਵਿੱਚ ਮੀਂਹ ਲੱਗਣਗੇ। ਸੋ ਇਸ ਤੋਂ ਇਲਾਵਾ ਜੀ ਇਹ ਸਿਸਟਮ ਜਦੋਂ ਜਾਏਗਾ, ਪਹਿਲੀ ਗੱਲ ਕਿ ਹਵਾ ਦੀ ਗੁਣਵੱਤਾ ਦੇ ਵਿੱਚ ਕਾਫੀ ਸੁਧਾਰ ਵੇਖਿਆ ਜਾਵੇਗਾ। ਚਾਰ ਸੌ ਤੋਂ ਥੱਲੇ ਆ ਜਾਣਾ ਏਅਰ ਕੁਆਲਿਟੀ ਇੰਡੈਕਸ, ਦੋ ਸੌ ਤੋਂ ਵੀ ਥੱਲੇ ਆ ਸਕਦਾ। ਜਿੱਥੇ ਹੁਣ ਚਾਰ ਸੌ ਤੋਂ ਤਾਂਹ ਜਾ ਰਿਹਾ ਉਹ ਕਾਫੀ ਸੁਧਰ ਜਾਏਗਾ, ਇਸ ਲਈ ਹਵਾ ਜਿਹੜੀ ਆ ਉਹ ਸਾਹ ਲੈਣ ਯੋਗ ਹੋ ਜਾਏਗੀ। ਪਰ ਆਉਂਦੇ ਦੋ ਤਿੰਨ ਦਿਨਾਂ ਦੇ ਵਿੱਚ ਜਦੋਂ ਪੁਰੇ ਦੀ ਹਵਾ ਵਾਪਸੀ ਕਰਨੀ ਹੈ ਤਾਂ ਦਿੱਲੀ ਦਾ ਸਾਰਾ ਪ੍ਰਦੂਸ਼ਣ ਇੱਥੇ ਪੰਜਾਬ ਇਕੱਠਾ ਹੋਏਗਾ ਅਤੇ ਜਿਹਦੇ ਨਾਲ ਹਵਾ ਇਹ ਪ੍ਰਦੂਸ਼ਣ ਦਾ ਲੈਵਲ ਹਾਲੇ ਹੋਰ ਚੜ੍ਹੇਗਾ। ਇਸ ਲਈ ਆਪਣੇ ਦੋ ਤਿੰਨ ਦਿਨ ਜਿਹੜੇ ਆ ਬਚਾ ਕੇ ਰੱਖਣਾ ਜ਼ਰੂਰੀ ਹੈ। ਸੋ ਇਹ ਸਿਸਟਮ ਸਾਰੀ ਕਹਾਣੀ ਇਹ ਹੈ, ਉੱਤਰੀ ਰਾਜਸਥਾਨ ਦੇ ਕੁਝ ਖੇਤਰ, ਪੰਜਾਬ ਦੇ ਬਹੁਤੇ ਖੇਤਰ ਅਤੇ ਹਰਿਆਣੇ ਦੇ ਕੁਝ ਖੇਤਰ, ਹਿਮਾਚਲ, ਜੰਮੂ, ਇਹਨਾਂ ਖੇਤਰਾਂ ਦੇ ਵਿੱਚ ਬੱਦਲਵਾਈ ਦੇ ਨਾਲ ਛਰਾਟੇ, ਕੁਝ ਖੇਤਰਾਂ ਦੇ ਵਿੱਚ ਗੜੇਮਾਰੀ ਦੇਣ ਆ ਰਿਹਾ। ਮੁੱਖ ਤੌਰ 'ਤੇ ਇਹ ਸਿਸਟਮ ਠੰਡ ਲਿਆਉਣ ਲਈ ਆ ਰਿਹਾ ਅਤੇ ਆਉਂਦਾ ਜਿਹੜਾ ਅਗੇਤੀ ਸੀਜ਼ਨ ਹੈ ਠੰਡ ਦਾ, ਉਹ ਇਸ ਸਿਸਟਮ ਤੋਂ ਬਾਅਦ ਸ਼ੁਰੂ ਹੁੰਦਾ ਜਾ ਰਿਹਾ। ਧੰਨਵਾਦ।